ਜਿਹਦੇ ਵਿੱਚ ਬਹੁਤ ਸਾਰੇ ਸਾਡੇ ਇਹੋ ਜਿਹੇ ਸੀ ਜਿਨ੍ਹਾਂ ਨੇ ਗੁਰਮਰਯਾਦਾ ਦੇ ਨਾਲ ਅੰਮ੍ਰਿਤ ਛਕਿਆ ਸੀ, ਦਾੜੇ ਰੱਖੇ ਸੀ, ਉਹਨਾਂ ਦੀਆਂ ਦਾੜੀਆਂ ਵੀ ਰੁੱਲ ਗਈਆਂ, ਉਹਨਾਂ ਦੀਆਂ ਪੱਗਾਂ ਵੀ ਰੁੱਲ ਗਈਆਂ, ਉਹਨਾਂ ਦੇ ਉੱਥੇ ਗਾਤਰੇ ਵੀ ਰੁੱਲ ਗਏ। ਪੱਲੇਦਾਰਾਂ ਦੀਆਂ ਮੰਗਾਂ ਨੂੰ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਤਾਂ ਜਿਹੜੀ ਪੰਜਾਬ ਪੁਲਿਸ ਹੈ, ਸਾਡੇ ਵਰਕਰਾਂ ਤੇ ਆਗੂਆਂ ਤੇ ਉਹਨਾਂ ਨੇ ਲਾਠੀ ਚਾਰਜ ਸ਼ੁਰੂ ਕਰ ਦਿੱਤਾ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕ ਮੁੰਡੇ ਦੀ ਬਾਂਹ ਟੁੱਟੀ ਹੈ, ਗੁੱਟ ਟੁੱਟਿਆ, ਇੱਕ ਸਾਡੇ ਜੈਤੋ ਦੇ ਮੁੰਡੇ ਦੀ ਅੱਖ ਦੇ ਉੱਤੇ ਇੱਥੋਂ ਫੱਟੜ ਕੀਤਾ ਉਹਨਾਂ ਨੇ ਡਾਂਗ ਮਾਰ ਕੇ। ਤਿੰਨ ਮੁੰਡੇ ਸਾਡੇ, ਜਿਹਦੇ ਵਿੱਚ ਇੱਕੋ ਮੁੰਡਾ ਖੜਾ ਹੈ, ਇਹਨਾਂ ਦੇ ਢੂਈਆਂ ਦੇ ਉੱਤੇ ਲਾਠੀਆਂ ਵਰਾਈਆਂ ਉਹਨਾਂ ਨੇ। ਹੋਰ ਬਹੁਤ ਸਾਰੇ ਡਿਪੂਆਂ ਦੇ ਬੰਦੇ ਸੀ ਉੱਥੇ, ਬਜ਼ੁਰਗ ਵੀ ਨਹੀਂ ਬਖਸ਼ੇ ਉਹਨਾਂ ਨੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਕੱਲ ਜੋ ਸੰਗਰੂਰ ਦੇ ਵਿੱਚ ਘਟਨਾ ਹੁੰਦੀ ਆ, ਬਹੁਤ ਮੰਦਭਾਗੀ ਘਟਨਾ। ਪੱਲੇਦਾਰ ਯੂਨੀਅਨ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੰਗਰੂਰ ਦੇ ਵਿੱਚ ਧਰਨਾ ਲਾਇਆ ਹੋਇਆ ਸੀ, ਸਾਨੂੰ ਕੰਮ ਆ ਜਿਹੜਾ ਸਿੱਧਾ ਸਰਕਾਰ ਦੇਵੇ, ਇਸ ਦੇ ਲਈ ਕਾਫੀ ਲੰਬੇ ਦਿਨਾਂ ਤੋਂ ਧਰਨਾ ਚੱਲ ਰਿਹਾ ਸੀ। ਤਾਂ ਉੱਥੇ ਬਹੁਤ ਮੰਦਭਾਗੀ ਘਟਨਾ ਹੋਈ ਕਿ ਪੱਲੇਦਾਰਾਂ ਦੇ ਉੱਪਰ ਆ ਜਿਹੜੀ ਡਾਂਗ ਬਰਸਾਈ ਗਈ ਪੰਜਾਬ ਪੁਲਿਸ ਵੱਲੋਂ। ਆਪਾਂ ਪੂਰੀ ਜਾਣਕਾਰੀ ਲਵਾਂਗੇ ਕੀ ਹੈ ਉਹ, ਕਿਉਂ ਮੰਦਭਾਗੀ ਘਟਨਾ ਹੋਈ ਆ ਤੇ ਪੰਜਾਬ ਸਰਕਾਰ ਵੱਲੋਂ ਇਹ ਵਰਤਾਰਾ ਕਿਉਂ ਕੀਤਾ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਸੈਕਟਰੀ ਸਾਹਿਬ ਮੌਜੂਦ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ ਜੀ, ਕੱਲ ਸੰਗਰੂਰ ਦੇ ਵਿੱਚ ਜਿਹੜੀ ਘਟਨਾ ਹੁੰਦੀ ਹੈ, ਪੱਲੇਦਾਰਾਂ ਉੱਪਰ ਤੁਹਾਡੇ ਜਿਹੜੇ ਵਰਕਰ ਬੈਠੇ ਹੋਏ ਸੀ ਉਹਨਾਂ ਉੱਪਰ ਹੈ ਜਿਹੜੀ ਡਾਂਗ ਬਰਸਾਈ ਜਾਂਦੀ ਹੈ ਪੰਜਾਬ ਪੁਲਿਸ ਵੱਲੋਂ, ਕਿਉਂ ਜਿਹੜੀ ਹੋਈ ਹੈ, ਇਹ ਸਭ ਘਟਨਾ ਦਾ ਕੀ ਕਰਮ ਹੈ?
ਇਹ ਘਟਨਾ ਦਾ ਇਹ ਕਰਮ ਹੈ ਜੀ, ਸਭ ਤੋਂ ਪਹਿਲਾਂ ਮੈਂ ਆਪਦੇ ਬਾਰੇ ਦੱਸਦਾ। ਮੈਂ ਸਿਕੰਦਰ ਜਿੱਤ ਗਿੱਲ, ਸੈਕਟਰੀ, ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਡਿਪੂ ਜੈਤੋ। ਅਸੀਂ 7 ਜਨਵਰੀ ਤੋਂ ਲੈ ਕੇ ਆਪਦੇ ਸੰਘਰਸ਼ ਤੇ ਬੈਠੇ ਹਾਂ। ਸਰਕਾਰ ਤੋਂ ਮੰਗ ਕਰਦੇ ਹਾਂ, ਇੱਕੋ ਹੀ ਮੰਗ ਹੈ ਸਾਡੀ ਕਿ ਠੇਕੇਦਾਰੀ ਸਿਸਟਮ ਬੰਦ ਕਰਕੇ ਜਿਹੜਾ ਅਨਾਜ ਦੀ ਢੋਆ ਢੁਆਈ ਦਾ ਕੰਮ ਅਸੀਂ ਫੂਡ ਏਜੰਸੀਆਂ 'ਚ ਕਰਦੇ ਹਾਂ, ਸਾਡੀਆਂ ਲੇਬਰਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਬੈਠੇ ਹਾਂ। ਅਸੀਂ 7 ਜਨਵਰੀ ਤੋਂ ਲੈ ਕੇ ਲਗਾਤਾਰ ਉਹਨਾਂ ਦੀਆਂ ਮਿੰਨਤਾਂ ਕਰ ਰਹੇ ਹਾਂ, ਮੈਮੋਰੈਂਡਮ ਦੇ ਰਹੇ ਹਾਂ, ਐਜੀਟੇਸ਼ਨ ਕਰੀ ਜਾਂਦੇ ਹਾਂ ਕਿ ਪੰਜਾਬ ਸਰਕਾਰ ਸਾਡੀ ਗੱਲ ਸੁਣੇ। ਜਦੋਂ ਅਸੀਂ ਕੋਈ ਵੀ ਮਾਰਚ ਕਰਦੇ ਹਾਂ ਜਾਂ ਕੋਈ ਧਰਨਾ ਮੁਜ਼ਾਹਰਾ ਕਰਦੇ ਹਾਂ, ਉਦੋਂ ਸਾਨੂੰ ਇੱਕ ਤਰੀਕ ਦਿੱਤੀ ਜਾਂਦੀ ਹੈ ਇੱਥੋਂ ਦੇ ਪ੍ਰਬੰਧ ਵੱਲੋਂ। ਅੱਜ ਘੱਟ ਤੋਂ ਘੱਟ 25 ਮੀਟਿੰਗਾਂ ਦੀ ਤਰੀਕ ਆ ਜਿਹੜੀ ਆ ਸਾਨੂੰ ਮਿਲ ਚੁੱਕੀ ਹੈ ਤੇ ਇੱਕ ਵੀ ਮੀਟਿੰਗ ਸਾਡੇ ਨਾਲ ਪੰਜਾਬ ਸਰਕਾਰ ਨੇ ਨਹੀਂ ਕੀਤੀ ਗਈ।
ਪੰਜਾਬ ਸਰਕਾਰ ਮੀਟਿੰਗਾਂ ਨਹੀਂ ਕਰ ਰਹੀ, ਤੁਸੀਂ ਕਹਿੰਦੇ ਹੋ। ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ, ਅਹਿਮ ਰੋਲ ਆ ਜਿਹੜੀ ਆਮ ਲੋਕਾਂ ਦਾ। ਆਮ ਲੋਕ ਤੁਸੀਂ ਉਹ ਲੋਕ ਹੋ, ਕਿਰਤੀ ਲੋਕ। ਸਰਕਾਰਾਂ ਕਿਰਤੀ ਲੋਕਾਂ ਤੋਂ ਵੋਟਾਂ ਲੈ ਕੇ ਫਿਰ ਸਰਕਾਰਾਂ ਬਣਦੀਆਂ ਨੇ। ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਮੀਟਿੰਗਾਂ ਦਾ ਸਮਾਂ ਲਿਆ ਗਿਆ ਸੀ, ਮੀਟਿੰਗ ਕੀਤੀ ਨਹੀਂ ਗਈ ਸੀ।
ਹਾਂਜੀ, ਅਸੀਂ ਇਹੀ ਤਾਂ ਗੱਲ ਕਹਿੰਦੇ ਆ। ਅਸੀਂ ਆਮ ਲੋਕ ਆ, ਆਹ ਲੋਕ ਉਹ ਹੈ ਜਿਹੜੇ ਆਪ ਭੁੱਖੇ ਰਹਿ ਕੇ ਪੂਰੇ ਦੇਸ਼ ਦੇ ਅਨਾਜ ਨੂੰ ਸੰਭਾਲਦੇ ਆ, ਆਪ ਭੁੱਖੇ ਰਹਿੰਦੇ ਆ ਤੇ ਬਾਹਰਲੇ ਮੁਲਕਾਂ ਤੱਕ ਲੋਕਾਂ ਦਾ ਢਿੱਡ ਭਰਦੇ ਆ। ਪਰ ਇਹਨਾਂ ਨੇ ਸਾਨੂੰ ਪਹਿਲਾਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਸਾਡੀ ਗੱਲ ਨਹੀਂ ਸੁਣਦੀਆਂ, ਅਸੀਂ ਆਮ ਲੋਕਾਂ ਦੀ ਸਰਕਾਰ ਬਣਾਵਾਂਗੇ, ਸੱਥਾਂ 'ਚ ਜਾ ਕੇ ਵਿਹੜਿਆਂ 'ਚ ਤੁਹਾਡੀ ਗੱਲ ਸੁਣਿਆ ਕਰਾਂਗੇ। ਪਰ ਅੱਜ ਸਾਡੇ ਲੋਕ ਦੁਖੀ ਹੋ ਕੇ ਘਰ ਤੱਕ ਪਹੁੰਚ ਗਏ ਆ, ਉਹ ਫਿਰ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਕੱਲ੍ਹ 5 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚੋਂ ਪੂਰੇ ਚੋਂ 10% ਬੰਦੇ ਲਾ ਕੇ ਸੰਗਰੂਰ ਦੇ ਵਿੱਚ ਜਿਹੜਾ CM ਦੀ ਕੋਠੀ ਦੀ ਰਿਹਾਇਸ਼ 'ਤੇ ਜਿੱਥੇ ਰਹਿੰਦਾ ਉਹ ਉੱਥੇ ਅਸੀਂ ਮਾਰਚ ਕਰਨ ਜਾ ਰਹੇ ਸੀ ਅਮਨ ਸ਼ਾਂਤੀ ਦੇ ਨਾਲ। ਉੱਥੋਂ ਦੀ ਪੰਜਾਬ ਪੁਲਿਸ ਨੇ ਪੂਰਾ ਜਿਵੇਂ ਧਾੜਵੀ ਲੋਕ ਹੁੰਦੇ ਆ ਇੱਕਦਮ ਹਮਲਾ ਕਰਦੇ ਆ, ਉਹਨਾਂ ਨੇ ਪੂਰੀ ਫੌਜ ਬਣਾ ਕੇ ਇੱਕ ਪਹਿਲਾਂ ਕੁੜੀਆਂ ਦੀ ਪੁਲਿਸ ਮੂਹਰੇ ਖੜਾਈ ਕਿ ਬੇਟੀਆਂ ਦੇ ਨਾਲ ਗੁੱਥਮ ਗੁੱਥੀ ਹੋਣਗੇ, ਪਰ ਉਹ ਬੇਟੀਆਂ ਸਾਡੀਆਂ, ਸਾਨੂੰ ਪਤਾ ਸਾਡੇ ਪਰਿਵਾਰਾਂ ਦੀਆਂ ਬੇਟੀਆਂ, ਅਸੀਂ ਉਹਨਾਂ ਨਾਲ ਕੀ ਗੁੱਥਮ ਗੁੱਥੀ ਹੋਣਾ ਸੀ। ਪਰ ਉਹਨਾਂ ਨੂੰ ਜਦੋਂ ਪਾਸੇ ਹੋ ਗਈਆਂ ਤਾਂ ਅਸੀਂ ਗਾਂਹ ਲੰਘਣ ਦੀ ਕੋਸ਼ਿਸ਼ ਕੀਤੀ ਅਮਨ ਸ਼ਾਂਤੀ ਦੇ ਨਾਲ, ਤਾਂ ਜਿਹੜੀ ਪੰਜਾਬ ਪੁਲਿਸ ਹੈ ਸਾਡੇ ਵਰਕਰਾਂ ਤੇ ਆਗੂਆਂ 'ਤੇ ਉਹਨਾਂ ਨੇ ਲਾਠੀ ਚਾਰਜ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਇਹੋ ਜਿਹੇ ਸੀ ਜਿਨ੍ਹਾਂ ਨੇ ਗੁਰਮਰਯਾਦਾ ਦੇ ਨਾਲ ਅੰਮ੍ਰਿਤ ਛਕਿਆ ਸੀ, ਦਾੜੇ ਰੱਖੇ ਸੀ, ਉਹਨਾਂ ਦੀਆਂ ਦਾੜੀਆਂ ਵੀ ਰੁੱਲ ਗਈਆਂ, ਉਹਨਾਂ ਦੀਆਂ ਪੱਗਾਂ ਵੀ ਰੁੱਲ ਗਈਆਂ, ਉਹਨਾਂ ਦੇ ਉੱਥੇ ਗਾਤਰੇ ਵੀ ਰੁੱਲ ਗਏ ਤੇ ਬਹੁਤ ਸਾਰੇ ਸਾਡੇ ਜਿਹੜੇ ਸੀਗੇ ਵਰਕਰ ਤੇ ਆਗੂ ਉਹਨਾਂ ਨੇ ਲਾਠੀਆਂ ਦੇ ਨਾਲ ਜ਼ਖਮੀ ਕਰ ਦਿੱਤੇ। ਇੱਕ ਮੁੰਡੇ ਦੀ ਬਾਂਹ ਟੁੱਟੀ ਆ, ਗੁੱਟ ਟੁੱਟਿਆ, ਇੱਕ ਸਾਡੇ ਜੈਤੋ ਦੇ ਮੁੰਡੇ ਦੀ ਅੱਖ ਦੇ ਉੱਤੇ ਇੱਥੋਂ ਫੱਟੜ ਕੀਤਾ ਉਹਨਾਂ ਨੇ ਡਾਂਗ ਮਾਰ ਕੇ। ਤਿੰਨ ਮੁੰਡੇ ਸਾਡੇ ਜਿਹਦੇ ਵਿੱਚ ਇੱਕੋ ਮੁੰਡਾ ਖੜਾ, ਇਹਨਾਂ ਦੇ ਢੂਈਆਂ ਦੇ ਉੱਤੇ ਲਾਠੀਆਂ ਵਰਾਈਆਂ ਉਹਨਾਂ ਨੇ। ਹੋਰ ਬਹੁਤ ਸਾਰੇ ਡਿਪੂਆਂ ਦੇ ਬੰਦੇ ਸੀ ਉੱਥੇ, ਬਜ਼ੁਰਗ ਵੀ ਨਹੀਂ ਬਖਸ਼ੇ ਉਹਨਾਂ ਨੇ, ਬਹੁਤ ਜ਼ਿਆਦਾ ਲਾਠੀ ਚਾਰਜ ਕੀਤਾ। ਉਹਦੇ ਵਿਰੋਧ ਵਿੱਚੋਂ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਦੇ ਫੂਡ ਏਜੰਸੀਆਂ 'ਚ ਕੰਮ ਕਰਕੇ ਬੰਦ ਕਰਕੇ ਅਸੀਂ ਅੱਜ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਇੱਥੋਂ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਤੁਹਾਨੂੰ ਤਖਤ 'ਤੇ ਬਹਾਇਆ, ਤਾਜ 'ਤੇ ਬਹਾਇਆ, ਅਸੀਂ ਉਹ ਲੋਕ ਵੀ ਹਾਂ ਵੀ ਤੁਹਾਡੇ ਤਖਤ ਨੂੰ ਅਸੀਂ ਪਲਟ ਵੀ ਸਕਦੇ ਹਾਂ।
ਜੋ ਕੱਲ ਘਟਨਾ ਸੰਗਰੂਰ ਦੇ ਵਿੱਚ ਹੋਈ ਆ ਉਸ ਨੂੰ ਕਦੇ ਮੁਨਕਰ ਨਹੀਂ ਕੀਤਾ ਜਾ ਸਕਦਾ। ਜਿਹੜੀਆਂ ਸਰਕਾਰਾਂ ਇਹਨਾਂ ਲੋਕਾਂ ਦੇ ਕੋਲ ਇਹਨਾਂ ਦੇ ਦਰਵਾਜ਼ਿਆਂ ਤੇ ਦਸਤਕ ਦਿੰਦੀਆਂ ਜਦੋਂ ਸੱਤਾ ਦੇ ਵਿੱਚ ਆਉਣਾ ਹੋਵੇ, ਤਾਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ ਤਾਂ ਉਦੋਂ ਵੀ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਦਸਤਕ ਦਿੱਤੇ ਜਾਣੇ ਆ, ਸਰਕਾਰਾਂ ਵੱਲੋਂ ਨੁਮਾਇੰਦਿਆਂ ਵੱਲੋਂ ਆਇਆ ਜਾਣਾ। ਪਰ ਕੱਲ ਡਾਂਗਾ ਵਰਾਈਆਂ ਗਈਆਂ, ਕੁੱਟਿਆ ਗਿਆ ਇਹਨਾਂ ਲੋਕਾਂ ਨੂੰ, ਕਿਰਤੀ ਲੋਕਾਂ ਨੂੰ। ਅੱਜ ਇਹਨਾਂ ਲੋਕਾਂ ਨੇ ਜਿਹੜਾ ਇਕੱਠ ਕੀਤਾ ਤੇ ਆਪਣੇ ਜਿਹੜੇ ਡਿਪੂ ਨੇ, ਗੋਦਾਮ ਨੇ, ਉਹਨਾਂ ਦੇ ਵਿੱਚ ਕੰਮ ਬੰਦ ਕੀਤਾ ਤੇ ਰੋਸ ਦੇ ਵਜੋਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਲੋਕ ਬੈਠੇ ਨੇ ਕਿ ਅਸੀਂ ਚਾਹੇ ਭੁੱਖੇ ਹੋ ਗਏ ਚਾਹੇ ਭਾਣੇ ਹੋ ਗਏ, ਪਰ ਅੱਜ ਅਸੀਂ ਕੰਮ ਆ ਜਿਹੜਾ ਉਹ ਬੰਦ ਕਰਾਂਗੇ, ਸਰਕਾਰ ਨੂੰ ਦਿਖਾਵਾਂਗੇ ਕਿ ਸਾਡੇ ਵਿੱਚ ਏਕਤਾ ਹੈ, ਅਸੀਂ ਇਕੱਠੇ ਆ, ਤੇਰੇ ਕੋਲ ਆਵਾਂਗੇ ਅਸੀਂ ਚੱਲ ਕੇ, ਜੇਕਰ ਤੂੰ ਸਾਡੀ ਜਿਹੜੀ ਮੰਗ ਆ ਉਹ ਨਾ ਮੰਨੀ ਤਾਂ। ਬਾਈ ਜੀ, ਤੁਸੀਂ ਕਹਿੰਦੇ ਹੋ ਕਿ ਅਸੀਂ ਆਮ ਲੋਕ ਹਾਂ, ਤੁਸੀਂ ਇਕੱਠ ਲੈ ਲੈ ਕੇ ਸੰਗਰੂਰ ਦੇ ਵਿੱਚ ਪਹੁੰਚਦੇ ਹੋ, ਇਕੱਠ ਕਰਕੇ ਰੋਸ ਮਾਰਚ ਕਰਦੇ ਹੋ, ਤੁਸੀਂ ਆਮ ਹੋ ਕਿ ਉਹ ਲੀਡਰ ਆਮ ਆ ਜਿਨ੍ਹਾਂ ਨੂੰ ਤੁਸੀਂ ਬਣਾਇਆ, ਜਿਨ੍ਹਾਂ ਨੂੰ ਕੁਰਸੀਆਂ ਤੇ ਬਿਠਾਇਆ?
ਆਮ ਲੋਕ ਤਾਂ ਅਸੀਂ ਆ ਜੀ, ਉਹ ਹੁਣ ਖਾਸ ਬਣ ਗਏ।
ਉਹ ਤਾਂ ਕਹਿੰਦੇ ਆਮ ਅਸੀਂ, ਇਹ ਖਾਸ ਹੈ, ਕਹਿੰਦੇ ਇਕੱਠ ਲੈ ਲੈ ਜਾਂਦੇ ਆ ਸਾਡੇ ਕੋਲ।
ਇਕੱਠ ਤਾਂ ਅਸੀਂ ਆਪਦਾ ਦਰਦ ਲੈ ਕੇ ਜਾ ਰਹੇ ਹਾਂ ਜੀ। ਜਦੋਂ ਸਾਨੂੰ ਦਰਦ ਹੈ, ਮੰਨ ਲਓ ਕੋਈ ਮਰੀਜ਼ ਨੂੰ ਇੱਥੋਂ ਗੱਡੀ 'ਚ ਪਾ ਕੇ ਲਿਜਾਂਦਾ, ਜੇ ਉਹਨੂੰ ਪਤਾ ਲੱਗਦਾ ਮੈਂ ਹਸਪਤਾਲ ਜਾਊਂਗਾ ਉੱਥੇ ਫੇਰ ਹੀ ਬਚਾਵਾਂਗੇ ਤੇ ਫੇਰ ਹੀ ਲੈ ਕੇ ਜਾਊਗਾ ਨਾ।
ਇਸੇ ਕਰਕੇ ਤਾਂ ਉਹ ਤੁਹਾਡੇ ਡਾਂਗਾ ਮਾਰਦੇ ਆ, ਤੁਹਾਨੂੰ ਕੁੱਟਦੇ ਆ, ਕਹਿੰਦੇ ਤੁਸੀਂ ਵੱਡੇ ਇਕੱਠ ਲੈ ਕੇ ਆਏ ਆ ਸਾਡੇ ਕੋਲੇ, ਖਾਸ ਹੁਣ ਤੁਸੀਂ ਬਣ ਗਏ, ਅਸੀਂ ਤਾਂ ਆਮ ਹੀ ਆ।
ਨਹੀਂ, ਉਹ ਖਾਸ ਤਾਂ ਉਹ ਹੈ ਜਿਨ੍ਹਾਂ ਦੀ ਹੁਣ ਪੁੱਗਤ ਹੈ ਜੀ, ਉਹਨਾਂ ਦੀਆਂ ਜਿਹੜੀਆਂ ਫੋਰਸਾਂ ਹੈ। ਅਸੀਂ ਕਹਿੰਦੇ ਆ ਵੀ ਇਹਨਾਂ ਦੀਆਂ ਪੰਜਾਬ ਪੁਲਿਸ ਦੇ ਬੋਰਡ ਲਾਏ ਹੁੰਦੇ ਆ ਆਪਦੇ ਥਾਣਿਆਂ ਦੇ ਮੂਹਰੇ, ਦਫ਼ਤਰਾਂ ਦੇ ਮੂਹਰੇ, ਵੀ ਜਿਹੜੀ ਪੰਜਾਬ ਪੁਲਿਸ ਹੈ ਲੋਕਾਂ ਦੀ ਸੁਰੱਖਿਆ ਲਈ ਵਚਨਬੱਧ ਹੈ। ਪਰ ਅਸੀਂ ਕਹਿੰਦੇ ਹਾਂ ਜਿਹੜੀਆਂ ਸਰਕਾਰਾਂ ਉਹ ਚੋਰ ਹੈ। ਇਹ ਜਿਹੜੀ ਪੰਜਾਬ ਪੁਲਿਸ ਹੈ ਇਹ ਚੋਰਾਂ ਦੀ ਰਾਖੀ ਕਰਦੀ ਹੈ, ਇਨਸਾਫ ਪਸੰਦ ਮੰਗਦੇ ਲੋਕਾਂ ਨੂੰ, ਹੱਕ ਮੰਗਦੇ ਲੋਕਾਂ ਨੂੰ ਕੁੱਟ ਕੇ ਭਜਾਉਂਦੀ ਹੈ, ਫੱਟੜ ਕਰਦੀ ਹੈ, ਉਹਨਾਂ ਨੂੰ ਜ਼ਖਮੀ ਕਰਦੀ ਹੈ, ਉਹਨਾਂ ਨੂੰ ਮਾਰਦੀ ਹੈ।
ਕੁੱਟਣ ਤੋਂ ਬਾਅਦ ਤੁਹਾਡੇ ਨਾਲ ਮੀਟਿੰਗ ਹੋਈ, ਤੁਹਾਨੂੰ ਸਮਾਂ ਦਿੱਤਾ ਵੀ ਹੁਣ ਤੁਹਾਡੇ ਨਾਲ ਗੱਲਬਾਤ ਕਰਾਂਗੇ ਅਸੀਂ, ਆਹ ਸਮਾਂ ਰੱਖ?
ਹਾਂਜੀ, ਸਾਡੀ ਲੀਡਰਸ਼ਿਪ ਨਾਲ ਮੀਟਿੰਗ ਹੋਈ ਹੈ, ਸਟੇਟ ਕਮੇਟੀ ਨਾਲ। ਉਹਨਾਂ ਨੇ ਹੁਣ ਫੇਰ ਸਾਨੂੰ 8 ਤਰੀਕ ਦਿੱਤੀ ਹੈ। 25 ਮੀਟਿੰਗਾਂ ਤੋਂ ਵੱਧ ਪਹਿਲਾਂ ਦੇ ਦਿੱਤੀਆਂ, ਹੁਣ 8 ਤਰੀਕ ਨੂੰ ਵੇਖੋ ਕੀ ਹੁੰਦਾ। ਨਹੀਂ ਤਾਂ ਇਹ ਸਾਡਾ ਫੈਸਲਾ ਹੈ, ਉੱਪਰਲੀ ਕਮੇਟੀ ਨੂੰ ਸਾਡੇ ਜਾ ਰਹੇ ਆ ਡਿਪੂਆਂ ਤੋਂ ਮੰਨ ਲਓ ਵੀ ਆਪਦੇ ਸੁਝਾਅ ਵੀ ਅਸੀਂ ਕਹਿ ਰਹੇ ਹਾਂ ਵੀ ਨਹੀਂ ਤਾਂ ਪੂਰਾ ਮੁਕੰਮਲ ਕੰਮ ਬੰਦ ਕਰਕੇ ਲਗਾਤਾਰ ਜਿਹੜਾ ਕਣਕ ਦਾ ਸੀਜ਼ਨ ਆ ਉਹ ਮੰਡੀਆਂ 'ਚ ਰੋਲ ਦਿਆਂਗੇ ਅਸੀਂ।
ਕੰਮ ਬੰਦ ਕਰੀ ਰੱਖੋ। ਹੁਣ ਤਾਂ ਉਹ ਕਹਿੰਦੇ ਵੋਟਾਂ ਲੈਣੀਆਂ, ਫਿਰ ਅਸੀਂ ਕਹਿ ਦਾਂਗੇ ਵੀ ਪੱਕੇ ਕਰ ਦਾਂਗੇ ਤੁਹਾਨੂੰ, ਜਿਹੜੇ ਟੈਂਡਰ ਆ ਉਹ ਖਤਮ ਕਰ ਦਾਂਗੇ। ਕਹਿੰਦੇ ਵੀ ਸਾਨੂੰ ਵੋਟਾਂ ਪਾ ਦਿਓ, ਐਮਪੀ ਬਣਾ ਦਿਓ, ਹੁਣ ਫੇਰ ਆਉਣਗੇ ਤੁਹਾਡੇ ਕੋਲ।
ਇਹ ਗਲਤੀ ਲੋਕ ਕਿਵੇਂ ਕਰਨਗੇ ਜਿਨ੍ਹਾਂ ਨੇ ਅੱਜ ਡਾਂਗਾ ਖਾਧੀਆਂ, ਉਹਨਾਂ ਨੂੰ ਵੀ ਉੱਥੇ ਬੋਲ ਕੇ ਆਏ ਆ, ਉੱਥੇ ਇਹ ਫੈਸਲਾ ਹੋਇਆ ਵੀ ਜਦੋਂ ਇਹ ਚੋਣਾਂ ਦੇ ਵਿੱਚ ਹੁਣ ਸਾਡੇ ਸੱਥਾਂ ਵਿਹੜਿਆਂ 'ਚ ਆਉਣਗੇ, ਅਸੀਂ ਵਾਹਣਾ ਵਿੱਚ ਦੀ ਦਵਲਾਂਗੇ, ਅਸੀਂ ਡਲੇ ਮਾਰਾਂਗੇ ਇਹਨਾਂ ਦੇ। ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇਹਨਾਂ ਦੇ ਸੁਖਬੀਰ ਵਰਗਿਆਂ ਦੇ ਡਲੇ ਮਾਰੋ, ਗੁਲਸ਼ਨ ਵਰਗਿਆਂ ਦੇ ਡਲੇ ਮਾਰੋ, ਕੈਪਟਨ ਵਰਗਿਆਂ ਦੇ ਡਲੇ ਮਾਰੋ, ਹੁਣ ਇਹਦੇ ਵੀ ਡਲੇ ਮਾਰਨੇ ਆ।
ਪਿਛਲੀਆਂ ਸਰਕਾਰਾਂ ਵੇਲੇ ਵੀ ਧਰਨੇ ਲਾਏ ਸੀ, ਕੁੱਟ ਖਾਧੀ ਸੀ, ਫੇਰ ਭੁੱਲ ਗਏ। ਹੁਣ ਤਾਂ 92 ਐਮਐਲਏ ਜਿਤਾਤੇ ਸੀ ਤੁਸੀਂ।
92 ਜਿਤਾਇਆ, ਇਹ ਗਲਤੀ ਹੋਈ ਹੈ ਇਹਨਾਂ ਨੂੰ। ਇਹੀ ਤਾਂ ਭੁਲੇਖਾ ਵੱਡਾ ਇਹਨਾਂ ਨੂੰ, ਐਂ ਲੱਗਦਾ ਵੀ ਅਸੀਂ ਬਾਹਲੇ ਚੰਗੇ ਸੀ ਕਿਤੇ। ਲੋਕਾਂ ਨੂੰ ਵੀ ਲੱਗਦਾ ਸੀ ਇਹ ਚੰਗੇ ਹੋਣਗੇ, ਉਹ ਮਾੜੇ ਆ।
ਇਹ ਤਾਂ ਕਹਿੰਦੇ ਅਸੀਂ ਚੰਗੇ ਆ, ਚੰਗੇ ਆ, ਕਹਿੰਦੇ ਅਸੀਂ ਤਾਂ ਘਰਾਂ 'ਚ ਜਾਂਦੇ।
ਇਹ ਬਹੁਤ ਵੱਡਾ ਉਹਨਾਂ ਦੇ ਮਨ 'ਚ ਭੁਲੇਖਾ, ਲੋਕਾਂ ਨੂੰ ਪਤਾ ਲੱਗ ਚੁੱਕਿਆ ਇਹ ਦੋਵਾਂ ਸਰਕਾਰਾਂ ਤੋਂ ਮਾੜੇ ਆ ਇਹ ਪਤਾ ਲੱਗ ਗਿਆ।
ਜੀ, ਤਾਂ ਅਗਲਾ ਪ੍ਰੋਟੈਸਟ ਤੁਹਾਡਾ ਕੀ ਹੋਊਗਾ ਹੁਣ?
ਅਗਲਾ ਪ੍ਰੋਟੈਸਟ ਇਹ ਆ ਸਾਡਾ, ਜੇ ਸਾਡੀ ਗੱਲਬਾਤ 8 ਤਰੀਕ ਨੂੰ ਪੂਰੀ ਨਾ ਸਿਰੇ ਚੜਾਈ, ਅਸੀਂ ਲਗਾਤਾਰ ਕੰਮ ਬੰਦ ਕਰਕੇ ਜਿਹੜੀ ਕਣਕ ਦੇ ਸੀਜ਼ਨ ਵੀ ਮੰਡੀਆਂ ਦੇ ਵਿੱਚ ਰੋਲਾਂਗੇ।
ਕਹਿੰਦੇ ਕਿੰਨਾ ਕੁ ਟਾਈਮ ਬੰਦ ਕਰ ਲਓਗੇ? ਕਹਿੰਦੇ ਤੁਹਾਡੇ ਘਰਾਂ 'ਚ ਖਾਣ ਨੂੰ ਦਾਣੇ ਨਹੀਂ ਹੋਣੇ, ਕਹਿੰਦੇ ਜਵਾਕ ਤੁਹਾਡੇ ਪਿੱਛੇ ਤੁਰਨਗੇ, ਫਿਰ ਕਹਿੰਦੇ ਆਪਣੇ ਆਪ ਹੀ ਕੰਮ ਕਰ ਲਓਗੇ।
ਦੇਖੋ ਜੀ, ਜਿਹੜੀ ਸਰਕਾਰ ਹੈ ਉਹ ਆ ਗਰੀਬ ਵਰਗ ਦੇ ਸਿਰ ਤੇ ਚੱਲਦੀ ਆ, ਪੂਰਾ ਸਮਾਜ ਚੱਲਦਾ, ਇਕੱਲੀ ਸਰਕਾਰ ਨਹੀਂ ਚੱਲਦੀ। ਅਸੀਂ ਕਹਿੰਦੇ ਆ ਵੀ ਜਦੋਂ ਇਹ ਜਿਹੜਾ ਲੋਕ ਹੈ, ਇਹ ਵਰਗ ਹੈ, ਇਹ ਬੰਦਰਗਾਹਾਂ ਰਾਹੀਂ ਬਾਹਰਲੇ ਮੁਲਕਾਂ 'ਚ ਅਨਾਜ ਪਹੁੰਚਾਉਂਦਾ, ਅਸੀਂ ਕਿ ਅਸੀਂ ਤਾਂ ਪਹਿਲਾਂ ਹੀ ਭੁੱਖੇ ਮਰਦੇ ਹਾਂ, ਹੋਰ ਮਰ ਜਾਂਗੇ, ਸਾਨੂੰ ਕੀ ਆ।
ਹੋਰ ਮਰ ਜਾਂਗੇ ਅਸੀਂ, ਪਰ ਜਿਹੜਿਆਂ ਨੂੰ ਇਹ ਢਿੱਡ ਭਰ ਕੇ ਖਵਾਉਂਦੇ ਉਹਨਾਂ ਨੂੰ ਹੀ ਨਾਲ ਭੁੱਖੇ ਮਾਰਾਂਗੇ ਨਾ। ਇਹ ਸਰਕਾਰ ਜਿਨ੍ਹਾਂ ਨੂੰ ਪ੍ਰਬੰਧ ਕਰਕੇ ਲਿਜਾਂਦੀ ਹੈ, ਉਹ ਕਿੱਥੋਂ ਦੇਊਗੀ ਜਦੋਂ ਅਸੀਂ ਅਨਾਜ ਨਾ ਘੱਲਿਆ? ਫਿਰ ਕਿੱਥੋਂ ਦੇਊਗੀ ਉਹਨਾਂ ਨੂੰ?
ਠੀਕ ਹੈ।
ਫਿਰ ਇਹਨਾਂ ਨੂੰ ਕੌਣ ਚੰਗੇ ਕਹੂਗਾ? ਜਿਹੜੇ ਚੰਗੇ ਕਹਿੰਦੇ ਉਹ ਵੀ ਮਾੜੇ ਕਹਿਣਗੇ।
ਜੀ।
ਇਹੀ ਹੈ।
ਜੀ।
ਮੈਂ ਤਾਂ ਕਹਿਣਾ ਭਗਵੰਤ ਮਾਨਾ ਗੱਦਾਰਾ, ਤੂੰ ਆਂਦਾ ਸੀ ਮੈਂ ਵੋਟਾਂ ਐ ਕਰੂੰਗਾ, ਤੁਹਾਨੂੰ ਪਵਾਂਗਾ ਸਾਥੋਂ ਨੇ। ਸਾਡੇ ਭੁਲੇਖੇ ਉਹਦੇ ਮਨ ਦੇ ਵਿੱਚ ਹੁਣ ਵੀ ਪਿਆ ਹੋਊਗਾ ਵੀ ਐ ਮੈਂ ਵੋਟਾਂ ਪਵਾ ਲੂੰਗਾ ਜੋ ਕਰ ਲੂੰ। ਹੁਣ ਲੋਕ ਨਹੀਂ ਆਉਂਦੇ ਇਹਦੇ ਮੂਹਰੇ, ਹੁਣ ਉਹ ਧੋਖਾ ਖਾਊਗਾ, ਉਹਨੂੰ ਕੰਮ ਕਰਨਾ ਪੈਣਾ ਸਾਡਾ। ਕਿ ਉਹਦੇ ਡਾਂਗ ਜਿਹੜੀ ਉਹਦੇ ਜੀ ਮੈਂ ਤਾਂ ਜੀ ਇਸ ਤੁਹਾਡੇ ਸਾਈਨ ਹੀ ਕਰਨੀ ਹੈ ਤੇ ਮੈਨੂੰ ਵੋਟਾਂ ਪਾ ਦਿਓ, ਬਸ ਉਹਨੇ ਗੱਲ ਆਹੀ ਕਹਿਣੀ ਹੈ।
ਤੁਹਾਡੇ ਪੱਲੇਦਾਰਾਂ ਨੂੰ ਕੁੱਟਿਆ ਗਿਆ, ਕਿਵੇਂ ਦੇਖਦੇ ਹੋ? ਤੁਹਾਨੂੰ ਕੁੱਟ ਪੈਣੀ ਚਾਹੀਦੀ ਸੀ? ਕੀ ਤੁਸੀਂ ਗਲਤ ਕਰ ਰਹੇ ਸੀ? ਉੱਥੇ ਰੋਸ ਮਾਰਚ ਕਰ ਰਹੇ ਸੀ, ਸ਼ਾਂਤਮਈ ਜਾ ਰਹੇ ਸੀ, ਕਿਵੇਂ ਲੱਗਦਾ ਤੁਹਾਨੂੰ?
ਅਸੀਂ ਤਾਂ ਸ਼ਾਂਤਮਈ ਢੰਗ ਨਾਲ ਹੀ ਧਰਨਾ ਲਾਉਂਦੇ ਹੁੰਦੇ ਤੇ ਸ਼ਾਂਤਮਈ ਨਾਲ ਰਹਿੰਦੇ ਹਾਂ। ਆਸੇ-ਪਾਸੇ ਜਿਹੜਾ ਸ਼ਰਾਰਤ ਕਰਦਾ ਸੀ ਉਹਨੂੰ ਕਹਿੰਦੇ ਵੀ ਸ਼ਰਾਰਤ ਨਾ ਕਰ, ਮਾਹੌਲ ਨਾ ਖਰਾਬ ਕਰ। ਮਾਹੌਲ ਤਾਂ ਇਹ ਸਰਕਾਰਾਂ ਬੰਦੇ ਇਹੋ ਜਿਹੇ ਛੱਡ ਕੇ ਆਪ ਹੀ ਖਰਾਬ ਕਰਦੀਆਂ ਵੀ ਅਸੀਂ ਇਹਨੂੰ ਖਦੇੜ ਕੇ ਇਹਨਾਂ ਦੇ ਲਾਠੀ ਚਾਰਜ ਕਰੀਏ। ਬਾਕੀ ਲੰਮੇ ਸਮੇਂ ਤੋਂ ਇਹ ਜਿਹੜਾ ਮਜ਼ਦੂਰ ਆ, ਮਜ਼ਦੂਰ ਤੇ ਤਾਂ ਇਹਨਾਂ ਡਾਂਗਾ ਭਰਾਉਣੀਆਂ, ਰਾਜ ਹੀ ਸਾਡੇ ਤੇ ਕਰਦੇ ਆ, ਸਾਡਾ ਹੀ ਖੂਨ ਚੂਸਦੇ ਆ। ਇਹ ਠੇਕੇਦਾਰੀ ਸਿਸਟਮ ਅਸੀਂ ਬੰਦ ਬਾਰੇ ਰੌਲਾ ਪਾਉਂਦੇ ਆ। ਇਹ ਬਹੁਤ ਹੀ ਲੰਮੇ ਸਮੇਂ ਤੋਂ ਐਡੇ ਐਡੇ ਡੱਬੇ ਹੁੰਦੇ ਆ ਜਿਨ੍ਹਾਂ ਦੇ ਨਾਲ ਅਸੀਂ ਹੱਥ ਲਾਉਂਦੇ, ਸਾਡਾ ਹੱਥ ਮੱਚ ਜਾਂਦਾ। ਉਹਦੇ ਵਿੱਚ ਸਾਥੋਂ 2 ਮਿੰਟ ਖੜਿਆ ਨਹੀਂ ਜਾਂਦਾ, ਅਸੀਂ ਬੋਰੀ ਦਾ ਲੱਪਾ ਲਾਉਂਦੇ ਜਦੋਂ। ਉਹਨਾਂ ਚੀਜ਼ਾਂ ਦੀ ਅਸੀਂ ਮਿਹਨਤ ਮੰਗਦੇ ਆ। ਠੇਕੇਦਾਰੀ ਸਿਸਟਮ ਬੰਦ ਕਰਦੇ ਆ, ਕਹਿੰਦੇ ਆ ਵੀ ਬੰਦ ਕਰੋ, ਸਾਨੂੰ ਮਜ਼ਦੂਰੀ ਸਿੱਧੀ ਦਿਓ। ਉਹ ਚੀਜ਼ ਨੂੰ ਇਹ ਜ਼ੁਲਮ ਸਮਝਦੇ, ਅਸੀਂ ਨਹੀਂ, ਇਹ ਤਾਂ ਜ਼ੁਲਮ ਕਰਾਂਗੇ, ਤੁਹਾਡੀ ਠੇਕੇਦਾਰੀ ਸਿਸਟਮ ਬੰਦ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜਾ ਪੈਸਾ ਇੱਥੋਂ ਜਿਹੜਾ ਪਰਿਵਾਰ ਠੇਕੇਦਾਰਾਂ ਦਾ ਜਾਂ ਹੋਰ ਮਹਿਲ ਪੈਂਦੇ ਇਹਨਾਂ ਦੇ, ਮੰਤਰੀਆਂ ਦੇ ਮਹਿਲ ਪੈਂਦੇ ਆ, ਇਲੈਕਸ਼ਨ ਹੁੰਦੇ ਆ, ਸਾਰੇ ਇੱਥੋਂ ਹੀ ਪ੍ਰਬੰਧ ਹੁੰਦਾ ਇਹਨਾਂ ਦਾ। ਇਹ ਤਾਂ ਕਰਕੇ ਨਹੀਂ ਬੰਦ ਕਰਦੇ। ਪਰ ਜੋ ਸਾਡੀ ਹੁਣ ਐਰਕੀ ਕਮੇਟੀ, ਸੰਘਰਸ਼ ਕਮੇਟੀ ਹੈ, ਉਹ ਬੰਦ ਕਰਾ ਕੇ ਹੀ ਛੱਡੂਗੀ, ਉਹਨਾਂ ਕੋਲ ਲੈ ਕੇ ਹਟੂਗੀ, ਇਹਦਾ ਡੰਡਾ ਹਲਕੇ ਚੜਾਉਣਾ ਹੀ ਪਊ। ਬਾਕੀ ਇਹ ਬੰਦਾ ਹੀ ਗੱਦਾਰ ਹੈ। ਜਿਹੜੇ ਮੰਤਰੀ ਹੁੰਦੇ ਆ ਉਹ ਟੋਟਲ ਥੱਲੇ ਤੋਂ ਗੱਪ ਮਾਰ ਕੇ ਹੀ ਤਾਂ ਨੂੰ ਜਾਂਦੇ ਆ। ਇਹਦਾ ਮਤਲਬ ਨਹੀਂ ਸੀ ਖੜਕ ਕਲਾਂ ਦੇ ਵਿੱਚ ਭਗਤ ਸਿੰਘ ਦੇ ਪਿੰਡ ਸਹੁੰ ਪਾਉਣ ਦਾ, ਇਹਨੇ ਸਹੁੰ ਪਾਉਣੀ ਨਹੀਂ ਸੀ। ਮੁੜ ਕੇ ਇਹ ਕਹਿੰਦਾ ਬਸੰਤੀ ਆ ਪੱਗਾਂ ਬੰਨ੍ਹ ਲਓ, ਐਂ ਕਰ ਲਓ, ਇਹ ਸਾਰੇ ਇਹਦੇ ਬਈ ਲਾਰੇ ਆ। ਕਹਿੰਦਾ ਮੈਂ ਬਾਹਰਲਾ ਮੁਲਕ ਬਣਾ ਦੂੰਗਾ ਇਹਨੂੰ। ਅਮਰੀਕਾ ਵਾਲੇ ਦੱਸੋ ਇੱਥੇ ਕਿਹੜਾ ਕੰਮ ਕਰਦਾ ਹੈ? ਆਪਦਾ ਪਰਿਵਾਰ ਤਾਂ ਇਹਦਾ ਉੱਥੇ ਫਿਰਦਾ ਕੰਮ ਕਰਦਾ, ਤੇ ਅਮਰੀਕਾ ਵਾਲੇ ਇਹ ਕਹਿੰਦਾ ਸੀ ਨਾ ਇੱਥੇ ਆਉਂਗੇ ਅਮਰੀਕਾ ਵਾਲੇ।
ਇਹਦਾ ਕਹਿੰਦਾ 40,000 ਬੰਦਿਆਂ ਨੂੰ ਨੌਕਰੀ ਦਿੱਤੀ ਮੈਂ।
ਇਹਨੇ 40,000 ਸਾਨੂੰ ਵਿਖਾਵੇ ਤਾਂ ਅਸੀਂ ਕਿਹੜੇ ਨੌਕਰੀ ਦਿੱਤੀ ਹੈ। ਪਹਿਲਾਂ ਕੰਮ ਦੀ ਗੱਲ ਮੈਂ ਕਰਦਾ, ਇਹਦਾ ਆਪਦਾ ਪਰਿਵਾਰ ਹੀ ਨਹੀਂ ਇੱਥੇ ਆਉਂਦਾ, ਦੂਜਿਆਂ ਨੂੰ ਕੰਮ ਕਿੱਥੇ ਦੇ ਦੂਗਾ?
ਕਾਹਤੋਂ ਨਹੀਂ ਆਉਂਦਾ? ਉਹ ਕਹਿੰਦੇ ਅਸੀਂ ਤਾਂ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਹਾਂ, ਤਾਂ ਕਰਕੇ ਨਹੀਂ ਆਉਂਦੇ ਕਹਿੰਦੇ।
ਤੇ ਹੁਣ ਇਹ ਭਗਵੰਤ ਮਾਨ ਦੇ ਸਿਰ ਤੇ ਹੈ, ਪਹਿਲਾਂ ਆਪਦਾ ਪਰਿਵਾਰ ਸੱਦੇ, ਉਹਨਾਂ ਨੂੰ ਇੱਥੇ ਕੰਮ ਦੇਵੇ, ਮੁੜ ਕੇ ਦੂਜਿਆਂ ਨੂੰ ਦੇਵੇ, ਜਾਂ ਫਿਰ ਇਹਨੇ ਗੱਪ ਕੇ ਮਾਰੇ ਲੋਕ ਆ ਜਿਹੜੇ ਇਹਨੂੰ ਖਿੱਚਣ।
ਤੁਸੀਂ ਕਹਿੰਦੇ ਸੀ ਇਹ ਲੀਡਰ ਆ ਜਿਹੜੇ ਖੂਨ ਚੂਸਦੇ ਆ ਸਾਡੇ ਗਰੀਬ ਲੋਕਾਂ ਦਾ, ਉਹ ਤਾਂ ਤੁਸੀਂ ਉਹਨਾਂ ਨੂੰ ਤਾਂ ਹਰਾਤਾ, ਹੁਣ 92 ਐਮਐਲਏ ਨਵਿਆਂ ਦੇ ਜਿਤਾਤੇ, ਹੁਣ ਇਹ ਤਾਂ ਨਹੀਂ ਖੂਨ ਚੂਸਦੇ ਤੁਹਾਡਾ?
ਖੂਨ ਚੂਸੀ ਜਾਂਦੇ ਆ, ਗੱਪ ਛੜੱਪ ਮਾਰ ਕੇ ਜਿੱਤ ਜਾਂਦੇ ਆ। ਸਾਡੇ ਲੋਕ ਵਿੱਚ ਅਨਪੜ੍ਹ ਹੈ। ਇੱਕ ਇਹਨਾਂ ਨੇ ਇਹੋ ਜਿਹੇ ਨਸ਼ਿਆਂ ਦੇ ਦੌਰ ਚਲਾਤੇ, ਸਾਡੇ ਪੈਰਾਂ 'ਚ ਸੱਟ ਨਹੀਂ ਮਾਰਦੇ, ਸਾਡੇ ਦਿਲ ਤੇ ਸੱਟ ਨਹੀਂ ਮਾਰਦੇ, ਸਾਡੇ ਦਿਮਾਗ ਤੇ ਸੱਟ ਮਾਰਦੇ ਆ ਵੀ ਇਹਨਾਂ ਦਾ ਦਿਮਾਗ ਹੀ ਇਸ ਤਰ੍ਹਾਂ ਕਰ ਦਿਓ, ਇਹਨਾਂ ਨੂੰ ਸੋਝੀ ਬੋਝੀ ਨਾ ਰਹੇ, ਜਿਵੇਂ ਅਸੀਂ ਕਹੀਏ ਉਵੇਂ ਹੀ ਕਰਨ। ਇਹ ਸਾਡੇ ਦਿਮਾਗਾਂ ਤੇ ਸੱਟਾਂ ਮਾਰੀਆਂ ਹੋਈਆਂ।
ਉਵੇਂ ਤੂੰ ਕਿਹਾ ਦਿਮਾਗ ਇਸ ਤਰ੍ਹਾਂ ਕਰਦੇ ਆ। ਹੁਣ ਮਾਤਾ ਨੂੰ 1000 ਰੁਪਈਆ ਦਿੱਤਾ ਇਹਨਾਂ ਨੇ, 1000 ਰੁਪਈਏ ਦੀ ਗੱਲ ਕੀਤੀ ਸੀ, ਤੁਸੀਂ ਨਾ ਪਾਓ, ਜੇ ਨਹੀਂ ਵੋਟਾਂ ਪਾਉਣੀਆਂ ਮਾਤਾ ਨੇ ਪਾ ਦੇਣੀਆਂ, ਜਿਹੜੀਆਂ ਭੈਣਾਂ ਨੇ ਉਹਨਾਂ ਨੇ ਪਾ ਦੇਣੀਆਂ ਵੋਟਾਂ।
ਮਾਤਾ ਕਿਵੇਂ ਪਾ ਦਈਏ ਹੁਣ? ਮਾਤਾ ਦੇ ਜਿਹੜੇ, ਮੇਰੀ ਗੱਲ ਸੁਣ ਲਾ, ਮਾਤਾ ਦੇ ਮੁੰਡੇ ਆ, ਮਾਤਾ ਦੇ ਭੈਣ ਭਰਾ, ਉਹਨਾਂ ਦਾ ਘਰ ਤਾਂ ਉਜਾੜਤਾ ਨਸ਼ਿਆਂ ਨੇ। ਮਾਤਾ ਕਿਵੇਂ ਪਾਊਗੀ ਵੋਟ? 1000 ਰੁਪਏ ਪਿੱਛੇ ਥੋੜੀ 5 ਸਾਲ ਚੱਲਦਾ ਹੈ ਜਾਂ ਦੇਸ਼ ਚੱਲਦਾ ਹੈ? ਦੇਸ਼ ਨਹੀਂ ਚਲਾਉਂਦਾ 1000 ਰੁਪਈਆ।
ਪਹਿਲਾਂ 1000 ਕਿਹਾ ਸੀ, ਹੁਣ 2000 ਕਰ ਦੇਣਗੇ।
ਲਾਰੇ ਆ, ਪਾਉਂਦੇ ਤਾਂ ਕੁਛ ਵੀ ਨਹੀਂ। ਲਾਰੇ ਆ ਜੀ, ਪਾਉਂਦੇ ਤਾਂ ਕੁਛ ਵੀ ਨਹੀਂ।
ਨਹੀਂ, 1000 ਰੁਪਈਆ ਮਿਲਿਆ ਨਹੀਂ ਫਿਰ ਪਿਛਲਾ?
ਕਿੱਥੇ ਹਾਲੇ ਕੁਛ ਦਿੱਤਾ ਹੀ ਨਹੀਂ ਇਹਨਾਂ ਨੇ।
ਉਹ ਤਾਂ ਕਹਿੰਦਾ ਮੈਂ ਪਾਤਾ, ਨੇਤਰੋ ਤਾਂ ਬਿਆਨ ਬੋਲਦਾ, ਸਟੇਜ ਤੋਂ ਕਹਿ ਦਿੰਦਾ ਸਾਰਿਆਂ ਨੂੰ ਪਾਤਾ 1000 1000 ਰੁਪਈਆ ਕਹਿੰਦਾ।
ਗੱਪ ਮਾਰੀ ਜਾਵੇ, ਗੱਪਾਂ ਦਾ ਕੀ ਹੈ? ਇਹ ਤਾਂ ਜੀਭ ਹੈ, ਇਹਦੇ 'ਚ ਹੱਡੀ ਹੈ ਨਹੀਂ ਗੀ। ਇਹ ਤਾਂ ਬੋਲੀ ਜਾਂਦਾ ਜੋ ਕੁਛ ਮਰਜ਼ੀ, ਜੋ ਕੋਈ ਮਰਜ਼ੀ ਕਹੇ ਚਲੋ। ਇਹ 'ਚ ਹੱਡੀ ਹੋਵੇ ਤਾਂ ਰੁਕ ਜੇ, ਇਹ ਨਰਮ ਹੈਗੀ ਹੈ, ਬੋਲੀ ਜਾਂਦਾ ਬਸ। ਲੋਕ ਉਹ ਜਿਹੇ ਹੈਗੇ ਆ, ਇਹਨੂੰ ਹੁਣ ਕੁੱਟਣਗੇ, ਛਿੱਤਰ ਮਾਰਨ, ਆਪੇ ਗਾਂਹ ਵਾਲਾ ਮੰਤਰੀ ਗੱਪ ਹੀ ਨਹੀਂ ਮਾਰਦਾਗਾ। ਐਤਕੀ ਜੋ ਵਾਹਣਾਂ ਦੇ ਵਿੱਚ ਰੋਲਿਆ ਨਾ ਇਹ, ਤੇ ਅਗਲੇ ਜਿਹੜੇ ਮੰਤਰੀ ਹੋਣਗੇ ਸੋਚ ਸਮਝ ਕੇ ਵਾਅਦੇ ਕਰਨਗੇ ਤੇ ਉਹ ਨਿਭਾਉਣੇ ਪੈਣਗੇ ਉਹਨਾਂ ਨੂੰ।
ਸੋਚ ਸਮਝ ਕੇ ਇਹਨਾਂ ਨੇ ਵੀ ਕੀਤੇ ਸੀ ਵਾਅਦੇ, ਵੱਡੇ ਵੱਡੇ ਵਾਅਦੇ ਕਰ ਲਏ, ਕਹਿੰਦੇ ਬਿਜਲੀ ਦੇ ਬਿੱਲ ਜ਼ੀਰੋ ਜ਼ੀਰੋ, ਸਭ ਕੁਝ ਕਹਿੰਦੇ ਜ਼ੀਰੋ। ਹੁਣ ਤਾਂ ਕਹਿੰਦੇ ਅਸੀਂ 13 ਨਹੀਂ 14 ਸੀਟਾਂ ਜਿੱਤ ਜਾਂਗੇ ਚੰਡੀਗੜ੍ਹ ਵਾਲੀ।
ਨਹੀਂ ਜੀ, ਹੁਣ ਨਾ ਜੇ ਨਿੰਮ ਦੀਆਂ ਗਟੋਲੀਆਂ ਨੂੰ ਸਭ ਝੜ ਜਾਣਗੇ। ਕੇਰਾ ਕਹਿੰਦਾ ਹੈ ਕਿ ਉਹਨੂੰ ਥੱਲੜੇ ਸਮਾਜ ਵਾਲੇ ਲੋਕ ਭੁੱਲ ਜਾਂਦੇ ਆ ਤੇ ਉੱਪਰਲੀਆਂ ਗੱਲਾਂ ਕਰਦਾ, ਜੋ ਫਿਰ ਧਰਤੀ ਤੇ ਮਾਰਦੇ ਆ, ਆਪੇ ਅਕਲ ਆ।